ਰਾਣੀ ਤੋਤਾ ਬੈਠਾ ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ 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 ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ। ਲਿਆ ਦਿਓਰਾ ਤੇਰੇ ਕੁੜਤਾ ਧੋ ਦਿਆਂ, ਲਿਆ ਦਿਓਰਾ ਤੇਰੇ ਕੁੜਤਾ ਧੋ ਦਿਆਂ, ਪਾ ਕੇ ਕਲਗੀ ਸ਼ੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆ ਮੋਰਾ ਵਿੱਚ ਭਰਜਾਈਆਂ ਦੇ।
ਜਾਂ ਤਾਂ ਦਿਉਰਾ ਅੱਡਵੇ ਹੋ ਜਾ, ਜਾਂ ਤੂੰ ਕੱਢ ਲਾ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ। ਦਿਓਰ ਮੇਰੇ ਨੇ ਕਰਸੀ ਪਾਇਆ, ਖੂਹ ਤੇ ਪਾਇਆ ਚਵਾਰਾ, ਤਿੰਨ ਭਾਂਤ ਦੀਆਂ ਲਾਈਆਂ ਇੱਟਾਂ, ਚਾਰ ਭਾਂਤ ਦਾ ਅਗਾਰਾ, ਆਕੜ ਕਾਹਦੀ ਵੇ ਜਗ ਤੇ ਫਿਰੇ ਕੁਵਾਰਾ, ਆਕੜ ਕਾਹਦੀ ਵੇ ਜਗ ਤੇ ਫਿਰੇ ਕੁਵਾਰਾ, ਆਕੜ ਵੇ।
ਬਾਰੀ ਬਰਛੀ ਖੱਟਣ ਗਿਆ ਸੀ, ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਮਾਮੀ ਬੈਠੇ ਅੰਬਾਂ ਨੂੰ ਤਰਸੇ, ਮਾਮਾ ਕਾਹਦਾ ਪਟਵਾਰੀ। ਮਾਮੀ ਬੈਠੀ ਅੰਬਾਂ ਨੂੰ ਤਰਸੇ, ਮਾਮਾ ਕਾਹਦਾ ਪਟਵਾਰੀ। ਮਾਮੀ ਬੈਠੇ ਅੰਬਾਂ ਨੂੰ ਤਰਸੇ।
ਆਣੀ ਸਰਬੀ ਤੈਨੂੰ ਮੰਡੀ ਵਿਖਾਵਾਂ, ਮੰਡੀ ਬੜੀ ਏ ਕਾਲੀ, ਭੂਆ ਤੇਰੀ ਤੇ ਪੰਜ ਰੁਪਈਏ, ਭੈਣ ਤੇਰੀ ਦੇ ਚਾਲੀ, ਤੇਰਾ ਮੁੱਲ ਲੱਗ ਜੂਗਾ ਭਾਰੀ, ਨੀ ਛੱਡ ਕੇ ਮੁਨਸ਼ੀ ਨੂੰ ਜਾ ਕੀਤਾ ਪਟਵਾਰੀ, ਨੀ ਛੱਡ ਕੇ ਮੁਨਸ਼ੀ ਨੂੰ ਜਾ ਕੀਤਾ ਪਟਵਾਰੀ, ਨੀ ਛੱਡ ਕੇ ਮੁਨਸ਼ੀ ਨੂੰ।
ਚੋਰੀ ਕਰਕੇ ਪਾਵੇਂ ਬੋਲੀਆਂ, ਚੋਰੀ ਕਰਕੇ ਪਾਵੇਂ ਬੋਲੀਆਂ, ਅਸੀਂ ਤਾਂ ਆਪ ਬਣਾਈਏ ਨੀ। ਜੇ ਬੋਲੀ ਦਾ ਪਤਾ ਜੇ ਲੱਗ ਜੇ, ਜੇ ਬੋਲੀ ਦਾ ਪਤਾ ਜੇ ਲੱਗ ਜੇ, ਥਾਣੇ ਰਪਟ ਲਿਖਾਈਏ, ਤੇਰੇ ਵਰਗੀ ਨੂੰ ਨਾਭਾ ਜੇਲ੍ਹ ਦਿਖਾਈਏ, ਤੇਰੇ ਵਰਗੀ ਨੂੰ ਨਾਭਾ ਜੇਲ੍ਹ ਦਿਖਾਈਏ, ਤੇਰੇ ਵਰਗੀ ਨੂੰ।
ਰਾਤੇ ਕੁੜਕੇ ਬੈਠਕ ਤੇਰੀ, ਰਾਤੇ ਕੁੜਕੇ ਬੈਠਕ ਤੇਰੀ, ਵਿੱਚ ਰਖਾਲੇ ਆਲੇ ਨੀ, ਆਲਿਆਂ ਦੇ ਵਿੱਚ ਨਸ਼ੇ ਰਖਾਲੇ, ਨਸ਼ੇ ਰਖਾਲੇ ਸਾਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਵਾਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਵਾਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ
ਕੁਵਾਰੀ। ਪਿੰਡ ਮਸ਼ਹੂਰ ਸੁਣੀ ਦਾ ਪੱਕਾ ਚਾਰ ਚੁਫੇਰਾ ਪਿੰਡ ਦੇ ਵਿਚਾਲੇ, ਡਾਕਟਰ ਰਹਿੰਦਾ ਚੌਂਕੀਦਾਰ ਦਾ ਗੇੜਾ, ਦੱਸ ਕੇ ਜਾਈਂ ਕੁੜੀਏ ਕੀ ਦੁਖਦਾ ਸੀ ਤੇਰਾ, ਦੱਸ ਕੇ ਜਾਈਂ ਕੁੜੀਏ ਕੀ ਦੁਖਦਾ ਸੀ ਤੇਰਾ, ਦੱਸ ਕੇ ਜਾਈਂ ਕੁੜੀਏ ਕੀ ਦੁਖਦਾ ਸੀ ਤੇਰਾ।
ਕਰੇ ਫੁੱਫੜ ਲਾਵੇ ਝਾੜੂ, ਭੂਆ ਸਾਡੀ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਸਾਡੀ ਐਸ਼ ਕਰੇ।